ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਗੋਲੂ ਕਾ ਮੋੜ ਤੇ ਬੀਤੀ ਰਾਤ ਇੱਕ ਐਕਸੀਡੈਂਟ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖ ਰਿਹਾ ਹੈ ਜਿਹੜਾ ਘੋੜਾ ਟਰਾਲਾ ਗੁਜਰਾਤ ਤੋਂ ਚੱਲਿਆ ਹੋਇਆ ਸੀ, ਜਦ ਗੋਲੂ ਕਾ ਮੋੜ ਇਸੇ ਜਗ੍ਹਾ ਤੇ ਪਹੁੰਚਦਾ ਹੈ ਤਾਂ ਡਰਾਈਵਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਸ ਨੇ ਅੱਗੇ ਦੋ ਗਾਵਾਂ ਨੂੰ ਦੇਖਿਆ ਤੇ ਗਾਵਾਂ ਨੂੰ ਬਚਾਉਣ ਦੇ ਲਈ ਕੱਟ ਮਾਰਿਆ ਤਾਂ ਟਰਾਲਾ ਡਿਵਾਈਡਰਾਂ ਤੇ ਚੜ੍ਹ ਗਿਆ, ਜਿਸ ਕਰਕੇ ਨੁਕਸਾਨ ਦੀ ਗੱਲ ਕਰਦੇ ਤਾਂ ਕਾਫੀ ਨੁਕਸਾਨ ਵੀ ਹੋਇਆ ਹੈ। ਪਰ ਡਰਾਈਵਰ ਨੇ ਇਹ ਗੱਲ ਦੱਸੀ ਹੈ ਕਿ ਗਾਵਾਂ ਨੂੰ ਬਚਾਉਣ ਦੇ ਖਾਤਰ ਇਹ ਹਾਦਸਾ ਵਾਪਰਿਆ ਹੈ। ਇਸ ਜਗ੍ਹਾ ਤੇ ਡਿਵਾਈਡਰ ਲੱਗੇ ਹੋਣ ਕਾਰਨ ਹਰ ਰੋਜ਼ ਜਿਹੜੇ ਹਾਦਸੇ ਉਹ ਵਾਪਰਦੇ ਰਹਿੰਦੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਹੁਣ ਰਸਤਾ ਜਿਹੜਾ ਸੀ ਜਾਮ ਹੋਇਆ ਸੀ, ਉਸ ਰਸਤੇ ਨੂੰ ਖੁਲਾਉਣ ਦੇ ਲਈ ਇੱਕ ਹੈਡਰੇ ਦਾ ਜਿਹੜਾ ਉਹ ਪ੍ਰਬੰਧ ਕੀਤਾ ਗਿਆ, ਹੈਡਰਾ ਵੀ ਮੰਗਵਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹੁਣ ਇਹਨੂੰ ਬਚਾਉਣ ਪਾਸੇ ਕਰਕੇ ਟਰਾਲੇ ਦਾ ਜਿਹੜਾ ਨੁਕਸਾਨ ਹੋਇਆ, ਯਾਨੀ ਕਿ ਆਵਾਜਾਈ ਚਲਾਈ ਜਾ ਸਕੇ, ਆਵਾਜਾਈ 'ਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਗੋਲੂ ਕਾ ਮੋੜ ਤੋਂ ਲਾਈਵ ਦਿਖਾ ਰਿਹਾ। ਇਸ ਜਗ੍ਹਾ ਤੇ ਜਦ ਇਹ ਟਰਾਲਾ ਵੱਜਦਾ ਹੈ ਤਾਂ ਕਾਫੀ ਡਿਵਾਈਡਰ ਵੀ ਭੰਨੇ ਜਾਂਦੇ ਆ। ਨੁਕਸਾਨ ਹੋਇਆ ਵੀ ਤੁਹਾਨੂੰ ਦਿਖਾਈ ਦੇ ਰਿਹਾ, ਪਰ ਟਰਾਲੇ ਦੇ ਅਗਲੇ ਹਿੱਸੇ ਤੋਂ ਕਾਫੀ ਨੁਕਸਾਨ ਹੋਇਆ। ਇੱਕ ਡਿਵਾਈਡਰ ਲਿਆ ਕੇ ਇਸ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਹਾਦਸਾ ਹੋਰ ਨਾ ਵਾਪਰੇ, ਲੋਕ ਜਿਹੜੇ ਰਾਹਗੀਰ ਆ ਉਹ ਸਹੀ ਤਰੀਕੇ ਜਾ ਸਕਣ, ਆ ਸਕਣ। कितने बजे का ये हादसा है? कितने बजे का?
ये 3 बजे।
3 बजे सुबह। सभी लोग सुरक्षित हैं?
हाँ, वो दो ही है, मैं भाई।
दो ही थे, भाई थे दोनों?
हाँ।
ਠੀਕ ਹੈ। ਦੇਖ ਸਕਦੇ ਹੋ, ਕਹਿੰਦੇ 3 ਵਜੇ ਦੀ ਜਿਹੜੀ ਹੈ ਇਹ ਹਾਦਸਾ ਹੋਇਆ, 3 ਵਜੇ ਹਾਦਸਾ ਹੋਇਆ ਤੇ ਜਿਸ ਦੇ ਕਾਰਨ ਨੁਕਸਾਨ ਦੀ ਗੱਲ ਕਰਦੇ ਤਾਂ ਕਾਫੀ ਨੁਕਸਾਨ ਵੀ ਹੋਇਆ। ਹੁਣ ਡਿਵਾਈਡਰ ਪਾ ਤੋਂ ਇਸ ਨੂੰ ਪਾਸੇ ਜਿਹੜਾ ਉਹ ਕੀਤਾ ਜਾ ਰਿਹਾ, ਸੜਕ ਤੋਂ ਪਾਸੇ ਕੀਤਾ ਜਾ ਰਿਹਾ। ਇੱਕ ਹੈਡਰਾ ਲਿਆ ਕੇ ਟਰਾਲੇ ਨੂੰ ਸਹੀ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਗੋਲੂ ਕਾ ਮੋੜ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ, ਬੀਤੀ ਰਾਤ ਜਿਹੜਾ ਇਹ ਹਾਦਸਾ ਵਾਪਰਿਆ, ਜਿਸ ਦੇ ਕਾਰਨ ਨੁਕਸਾਨ ਜਿਹੜਾ ਹੈ ਉਹ ਟਰਾਲੇ ਵਾਲੇ ਦਾ ਹੋ ਚੁੱਕਿਆ ਹੈ। ਲੋਕ ਵੀ ਇੱਥੇ ਇਕੱਤਰ ਹੈਗੇ ਆ। ਬਾਈ ਜੀ, ਰੋਜ਼ਾਨਾ ਇੱਥੇ ਕੰਮ ਬਣ ਜਾਂਦਾ ਹੈ ਡਿਵਾਈਡਰਾਂ ਦੇ ਕਾਰਨ, ਕੋਈ ਲਾਈਟ ਵਗੈਰਾ ਦਾ ਪ੍ਰਬੰਧ ਨਹੀਂ ਹੈ, ਕੀ ਕਹਿਣਾ ਚਾਹੁੰਦੇ?
ਇੱਥੇ ਲਾਈਟਾਂ ਦਾ ਹੈਗਾ ਨਹੀਂ ਪ੍ਰਬੰਧ ਤੇ। ਆਪ ਵੀ ਗੱਡੀ ਦਾ ਡਰਾਈਵਰ ਹੀ ਹੈ।
ਅੱਛਾ, ਹਮੇਸ਼ਾ ਦਿੱਕਤ ਆਉਂਦੀ ਹੈ?
ਹਾਂ, ਹਮੇਸ਼ਾ। ਇੱਕ ਰਸਤੇ ਤੇ ਨਾ ਥੱਲੋਂ ਪਤਾ ਲੱਗਦਾ, ਗੱਡੀ ਵਾਲਾ ਵੜ ਜਾਂਦਾ। ਜੋ ਮਰਜ਼ੀ, ਤੇ ਹਾਦਸਾ ਤਾਂ ਹੋਇਆ ਹੀ ਰਹਿੰਦਾ ਕੋਈ ਨਾ ਕੋਈ।
ਹਾਦਸਾ ਹੋਇਆ ਹੀ ਰਹਿੰਦਾ।
ਹਾਂ, ਕੋਈ ਦਿਨ ਨਹੀਂ ਖਾਲੀ ਜਾਂਦਾ।
ਬਿਲਕੁਲ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਕਾਰ ਜਿਹੜੀ ਆ ਉਹ ਇਸ ਡਿਵਾਈਡਰ ਦੇ ਵਿੱਚ ਵੱਜ ਜਾਂਦੀ ਤਾਂ 3 ਲੱਖ ਤੋਂ ਵੱਧ ਦਾ ਨੁਕਸਾਨ ਉਸ ਕਾਰ ਦਾ ਵੀ ਹੋਇਆ ਸੀ। ਤੇ ਪਹਿਲਾਂ ਵੀ ਕਈ ਵਾਰ ਇੱਥੇ ਪਿਆਜ਼ਾਂ ਦੇ ਭਰੇ ਹੋਏ ਟਰਾਲੇ, ਹੋਰ ਵਹੀਕਲ ਜਿਹੜੇ ਆ ਇਹ ਵੱਜ ਪਿਆਜ਼ਾਂ ਵਾਲੇ ਇੱਥੇ ਭਰੇ?
ਟਰਾਲਾ ਪਲਟਿਆ ਸੀ ਪਿਆਜ਼ਾਂ ਵਾਲਾ। ਹਾਂ, ਦੁਕਾਨਾਂ ਦੇ ਅੱਗੇ ਆ ਡਿੱਗਿਆ ਸੀ।
ਤੇ ਗਾਂ ਦਾ ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਰੋਡ ਤੇ ਆ ਜਾਂਦੀ ਹੈ।
ਬਿਲਕੁਲ ਜੀ, ਅਵਾਰਾ ਗਾਵਾਂ ਦੇ ਕਾਰਨ ਵੀ ਜਿਹੜੇ ਹਾਦਸੇ ਵਾਪਰਦੇ ਆ, ਜਿਨ੍ਹਾਂ ਨੂੰ ਬਚਾਉਣ ਦੀ ਖਾਤਰ ਇਹ ਜਿਹੜਾ ਰਾਤ ਹਾਦਸਾ ਹੋਇਆ ਹੈ, ਗਾਵਾਂ ਨੂੰ ਬਚਾਉਣ ਦੀ ਖਾਤਰ ਟਰਾਲਾ ਜਿਹੜਾ ਹੈ ਡਿਵਾਈਡਰਾਂ ਤੇ ਚੜ੍ਹ ਗਿਆ। ਕਹਿੰਦੇ ਸਨਾਤਨ ਧਰਮ ਨੂੰ ਮੰਨਦੇ ਆ, ਗਾਵਾਂ ਨੂੰ ਤਾਂ ਬਚਾਇਆ ਜਾਊਗਾ। ਗਾਵਾਂ ਨੂੰ ਬਚਾਉਣ ਦੀ ਖਾਤਰ ਕਹਿੰਦੇ ਇਹ ਹਾਦਸਾ ਜਿਹੜਾ ਸਾਡੇ ਕੋਲੋਂ ਉਹ ਵਾਪਰ ਚੁੱਕਿਆ ਹੈ। ਤੇ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਗੋਲੂ ਕਾ ਮੋੜ ਤੋਂ ਦਿਖਾਈਆਂ ਜਾ ਰਹੀਆਂ ਨੇ। ਗੋਲੂ ਕਾ ਮੋੜ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿਹੜੀਆਂ ਲਾਈਵ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਟਰਾਲਾ ਨੰਬਰ ਦਿਖਾ ਦਿੰਦੇ ਆ, RJ 50 GB 0715, Gujarat ਤੋਂ ਚੱਲਿਆ ਸੀ। ਗੁਜਰਾਤ ਤੋਂ ਜਦੋਂ ਟਰਾਲਾ ਚੱਲਦਾ ਹੋਇਆ ਇੱਧਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਗੋਲੂ ਕਾ ਮੋੜ ਬੀਤੀ ਰਾਤ 3 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ, ਜਿਸ ਕਰਕੇ ਕਾਫੀ ਨੁਕਸਾਨ ਘੋੜੇ ਟਰਾਲੇ ਦਾ ਵੀ ਹੋਇਆ, ਨਾਲ ਡਿਵਾਈਡਰ ਭੰਨੇ ਗਏ ਤੇ ਹੁਣ ਰਾਹਤ ਕਾਰਜ ਜਿਹੜੇ ਜਾਰੀ ਨੇ, ਕਿਸੇ ਤਰੀਕੇ ਇਹਨੂੰ ਪਾਸੇ ਕੀਤਾ ਜਾ ਸਕੇ। ਉਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ।
मेरा नाम मनोज सिंह।
कहाँ से चले थे?
गुजरात से।
गुजरात से। तो क्या दिक्कत आई यहाँ?
गाय आ गई थी दो।
अच्छा।
फिर इधर रॉन्ग साइड लिया था, फिर ठुकवा कर दिया। गाय बचाने के लिए, हिंदू ना है, हिंदू धर्म है, सनातन धर्म है, क्या है?
अच्छा, गाय को बचाने के लिए।
गाय को बचाने के लिए होगा तो नुकसान होगा।
हाँ।
तो गाय तो बचाना चाहिए ना।
कितनी?
अभी लोग कुछ भी बोल रहे हैं, नींद आ गई और आ गई, नींद वगैरह कुछ नहीं। गाय सनातन धर्म है, गाय को बचानी पड़ती है।
अच्छा, कितना नुकसान हो गया?
नुकसान हो गया 50-60 हजार रुपये। सीमेंट टूटा है, और तो कुछ दिक्कत नहीं है।
टायर वगैरह सही है?